ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਪਿੰਡ ਤੇਹਿੰਗ ਦੇ ਵਾਸੀਆਂ ਨੇ ਤੇਹਿੰਗ Cooperative Agriculture Service Society Bank Limited ਵਿੱਚ ਬਤੌਰ ਸੈਕਟਰੀ ਸੇਵਾਵਾਂ ਨਿਭਾਉਣ ਵਾਲੇ ਸੁਖਵਿੰਦਰਪਾਲ ਪੁੱਤਰ ਜੋਗਿੰਦਰਪਾਲ ਵਾਸੀ ਪੰਡੋਰੀ ਉੱਪਰ ਲਗਭਗ 16 ਲੱਖ ਦਾ ਘੁਟਾਲਾ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇੱਥੇ ਦੱਸ ਦਈਏ ਕਿ ਉਕਤ ਕਰਮਚਾਰੀ ਵੱਲੋਂ 8 ਲੱਖ ਰੁਪਏ ਵਾਪਸ ਕਰ ਦਿੱਤੇ ਗਏ ਹਨ, ਪਰ ਬਾਕੀ ਬਕਾਇਆ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਉਨ੍ਹਾਂ ਵੱਲੋਂ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਕੀਤੀ ਗਈ ਸੀ। ਉਨ੍ਹਾਂ ਦੱਸਿਆ ਕਿ ਜਦੋਂ ਅਧਿਕਾਰੀਆਂ ਵੱਲੋਂ ਬੈਂਕ ਵਿੱਚ ਆ ਕੇ ਜਾਂਚ ਕੀਤੀ ਤਾਂ ਸੁਸਾਇਟੀ ਬੈਂਕ ਵਿੱਚ ਪਿਆ ਸਟਾਕ ਵੀ ਘੱਟ ਪਾਇਆ ਗਿਆ, ਪਰ ਉਕਤ ਵਿਅਕਤੀ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਨ੍ਹਾਂ ਦੱਸਿਆ ਕਿ ਇਸੇ ਹੀ ਵਿਅਕਤੀ ਨੇ ਸੰਤੋਖ ਸਿੰਘ ਪੁੱਤਰ ਚੂੜ ਸਿੰਘ ਨਾਲ ਵੀ 2,36,000 ਰੁਪਏ ਦੀ ਠੱਗੀ ਮਾਰੀ ਹੈ, ਜਿਸ ਦੀ ਸ਼ਿਕਾਇਤ ਵੀ ਫਿਲੌਰ ਥਾਣੇ ਵਿੱਚ ਕੀਤੀ ਗਈ ਹੈ। ਉਨ੍ਹਾਂ ਉੱਚ ਅਧਿਕਾਰੀਆਂ ਪਾਸੋਂ ਮੰਗ ਕੀਤੀ ਕਿ ਉਕਤ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਜਦੋਂ ਇਸ ਸੰਬੰਧੀ ਅਸਿਸਟੈਂਟ ਰਜਿਸਟਰਾਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਨੇ ਦੱਸਿਆ ਕਿ ਉਕਤ ਵਿਅਕਤੀ ਨੂੰ ਸਸਪੈਂਡ ਕਰਕੇ ਟਰਮੀਨੇਟ ਕੀਤਾ ਗਿਆ ਹੈ। ਇਸ ਮੌਕੇ ਤੇ ਪ੍ਰਧਾਨ ਜਸਵਿੰਦਰ ਸਿੰਘ, ਜਸਪਾਲ ਸਿੰਘ, ਸੁਖਵੰਤ ਸਿੰਘ, ਤਰਸੇਮ ਸਿੰਘ, ਅਸ਼ਵਨੀ ਕੁਮਾਰ, ਹਰਵਿੰਦਰ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਦੀਆਂ, ਇਹ ਪਿੰਡ ਦੀ ਇੱਕ ਜਾਨ ਹੁੰਦੀਆਂ, ਕਿਉਂਕਿ ਜਦੋਂ ਕੋਆਪਰੇਟਿਵ ਸੁਸਾਇਟੀਆਂ ਦਾ ਕੰਮ ਇਹ ਆ ਕਿ ਜਿਹੜਾ ਕਿਸਾਨ ਆ ਉਹਨੂੰ ਆਪਾਂ ਮਦਦ ਕਰਨੀ ਆ ਉਹਦੀ ਪੈਸਿਆਂ ਦੀ। ਪਰ ਆਪਾਂ ਤਰਾਸਦੀ ਇਹ ਦੇਖਦੇ ਆ ਕਿ ਲਗਭਗ ਪੰਜਾਬ ਦੇ ਬਹੁਤੇ ਪਿੰਡਾਂ ਦੇ ਵਿੱਚ ਜਿਹੜਾ ਕੋਆਪਰੇਟਿਵ ਸੁਸਾਇਟੀਆਂ ਮਾੜੇ ਪ੍ਰਬੰਧਾਂ ਕਾਰਨ, ਜਿਹੜੇ ਮਾੜੇ ਸੈਕਟਰੀ ਜਾਂ ਹੋਰ ਪ੍ਰਬੰਧਕ ਆ, ਉਹਨਾਂ ਦੇ ਕਾਰਨ ਬਹੁਤ ਥੱਲੇ ਜਾ ਰਹੀਆਂ ਆ। ਸੋ ਇਦਾਂ ਦਾ ਇੱਕ ਵਾਕਿਆ ਜਿਹੜਾ ਆਪਾਂ ਦੇਖਦੇ ਆ ਕਿ ਸਾਡੇ ਪਿੰਡ ਤੇਹਿੰਗ ਕੋਆਪਰੇਟਿਵ ਸੁਸਾਇਟੀ ਦਾ ਆ, ਜਿੱਥੇ ਕਿ ਬਤੌਰ ਸੈਕਟਰੀ ਜਿਹੜਾ ਸੁਖਵਿੰਦਰਪਾਲ ਸਨ ਆਫ ਜੋਗਿੰਦਰਪਾਲ, ਪਿੰਡ ਪੰਡੋਰੀ, ਉਹ ਇੱਥੇ ਬਤੌਰ ਸੈਕਟਰੀ ਸੀਗਾ ਪਿਛਲੇ ਸਮੇਂ ਦੇ ਵਿੱਚ। ਉਹਦੇ ਵੱਲੋਂ ਬਹੁਤ ਗਬਨ ਕੀਤੇ ਗਏ। ਜਦੋਂ ਉਹਦੇ ਗਬਨਾਂ ਦੀ ਪੜਤਾਲ ਨਵੀਂ ਜਿਹੜੀ ਆਪਣੀ ਸੁਸਾਇਟੀ ਗਠਿਤ ਹੋਈ ਸੀ ਕਮੇਟੀ, ਉਹਦੇ ਵਿੱਚ ਜਦੋਂ ਕੀਤੀ ਗਈ ਤੇ ਲਗਭਗ 16 ਲੱਖ ਰੁਪਏ ਦੇ ਕਰੀਬ ਉਹਦੇ ਵੱਲੋਂ ਪੈਸਾ ਪਾਇਆ ਗਿਆ ਬਹੁਤ, ਜਿਹਦੇ ਵਿੱਚ ਉਹਨੇ ਖਾਦ ਵੀ ਵੇਚਿਆ ਬਾਹਰ, ਜਿਹੜਾ ਕਿ ਅਨਲੀਗਲ ਆ, ਬਾਹਰ ਆਪਾਂ ਖਾਦ ਵੇਚ ਨਹੀਂ ਸਕਦੇ। ਪਰ ਉਹਨੇ ਇਹ ਸਾਰੀਆਂ ਚੀਜ਼ਾਂ ਨੂੰ ਛਿੱਕੇ ਟੰਗਦੇ ਹੋਏ ਇਹ ਜਿਹੜਾ ਸਾਰਾ ਗਬਨ ਕੀਤਾ। ਜਿਸ ਵੇਲੇ ਉਦੋਂ ਬਾਅਦ ਜਦੋਂ ਇਹ 'ਤੇ ਐਕਸ਼ਨ ਲੈਣ ਲਈ ਜਿਹੜੇ ਨਵੀਂ ਕਮੇਟੀ ਸੀ, ਉਹਨਾਂ ਨੇ ਜਦੋਂ ਕਾਰਵਾਈ ਕਰਨ ਲਈ ਕਿਹਾ ਤੇ ਉਹਨਾਂ ਨੇ ਲਗਭਗ 8 ਕੁ ਲੱਖ ਰੁਪਈਆ ਜਿਹੜਾ ਵਾਪਸ ਕਰਤਾ ਤੇ ਬਾਕੀ ਜਿਹੜਾ ਪੈਸਾ ਆ ਉਹ ਤੋਂ ਇਨਕਾਰੀ ਹੋ ਰਿਹਾ, ਉਹਦੇ ਵਿੱਚ ਕੋਈ ਲੜ ਸਿਰਾ ਨਹੀਂ ਫੜਾ ਰਿਹਾ। ਇਹਦੇ ਲਈ ਜਿਹੜੇ ਸੰਬੰਧਿਤ ਆਪਣੀ ਸੁਸਾਇਟੀ ਸੀ, ਇਹਨਾਂ ਨੇ ਸਰਕਾਰੀ ਦੁਆਰੇ ਵੀ ਪਹੁੰਚ ਕੀਤੀ, ਸਾਡੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਆ, ਉਹਨਾਂ ਨਾਲ ਵੀ ਪਹੁੰਚ ਕੀਤੀ, ਇਹ ਉਹਨਾਂ ਨੇ ਵੀ ਕਿਹਾ, ਪਰ ਜੇ ਆਪਾਂ ਕਹੀਏ ਬਈ ਇਹ ਤੇਰਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ, ਪਰ ਕੋਈ ਉਹਦਾ ਕੋਈ ਬੜਾ ਪੋਜ਼ਿਟਿਵ ਰਿਜ਼ਲਟ ਨਹੀਂ ਆਇਆ। ਸੋ ਆਪਾਂ ਦੇਖਦੇ ਹਾਂ ਕਿ ਜਿਹੜੇ ਜਦੋਂ ਫਿਰ ਸੰਬੰਧਿਤ ਅਧਿਕਾਰੀਆਂ ਦੇ ਉੱਤੇ ਥੋੜ੍ਹਾ ਜਿਹਾ ਪ੍ਰੈਸ਼ਰ ਪਿਆ ਤੇ ਸਾਡੇ ਰੋਹਿਤ ਜੈਨ ਜੀ ਇੱਥੇ ਆਏ ਨੇ ਇਹ ਸੁਸਾਇਟੀ ਦੇ ਵਿੱਚ, ਉਹਨਾਂ ਨੇ ਜਦੋਂ ਆ ਕੇ ਇੱਥੇ ਪੜਤਾਲ ਕੀਤੀ ਆ ਤਾਂ ਉਹਦੇ ਵਿੱਚ ਜਿਹੜਾ ਗਬਨ ਸ਼ਾਰਟੇਜ ਪਾਈ ਗਈ ਆ। ਪਰ ਉਸ ਤੋਂ ਬਾਅਦ ਜਿਹੜਾ ਲਿਖਤੀ ਇੱਥੇ ਆਪਣੇ ਜਿਹੜੀ ਸੁਸਾਇਟੀ ਆ, ਇਹਦੇ ਜਿਹੜੀ ਕਮੇਟੀ ਆ, ਉਹਨਾਂ ਵੱਲੋਂ ਆਪਣਾ ਜਿਹੜਾ ਦੂਸਰਾ ਇਹ ਕਾਰਵਾਈ ਆ ਰਜਿਸਟਰ ਉੱਤੇ ਵੀ ਸਾਰਾ ਕੁਝ ਉਤਾਰ ਦਿੱਤਾ ਗਿਆ ਵੀ ਕਿੱਦਾਂ ਕਿੱਦਾਂ ਉਹਨੇ ਕੀਤਾ। ਪਰ ਪ੍ਰਸ਼ਾਸਨ ਵੱਲੋਂ ਵੀ ਜਾਂ ਇਹਨਾਂ ਸੰਬੰਧਿਤ ਅਧਿਕਾਰੀਆਂ ਵੱਲੋਂ ਕੋਈ ਬਾਹਲਾ ਢੁਕਵਾਂ ਜਿਹੜਾ ਆਪਾਂ ਕਹਿ ਸਕਦੇ ਆ, ਇਹ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਗਿਆ, ਨਾ ਹੀ ਕੋਈ ਕਾਰਵਾਈ ਕੀਤੀ ਗਈ ਆ। ਅਸੀਂ ਸਰਕਾਰ ਪਾਸੋਂ ਤੇ ਸਾਡੇ ਸੰਬੰਧਿਤ ਅਧਿਕਾਰੀਆਂ ਪਾਸੋਂ ਇਹ ਮੰਗ ਕਰਦੇ ਹਾਂ ਕਿ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਪੈਸਾ ਡੁੱਬਿਆ ਆ, ਲਗਭਗ 8 ਲੱਖ ਦੇ ਕਰੀਬ ਰਾਸ਼ੀ ਆ, ਉਹ ਸਾਨੂੰ ਦਵਾਇਆ ਜਾਵੇ ਤਾਂ ਜੋ ਅਸੀਂ ਉਹ ਪੈਸੇ ਦੇ ਨਾਲ ਹੋਰ ਜਿਹੜਾ ਪਿੰਡ ਦੇ ਜਿਹੜੇ ਕਿਸਾਨ ਆ ਜਾਂ ਜਿਹੜੇ ਇਹਨਾਂ ਨਾਲ ਸੰਬੰਧਿਤ ਕੋਈ ਵੀ ਲੋਕ ਆ, ਉਹਨਾਂ ਦੀ ਆਪਾਂ ਇਹ ਜਿਹੜੀ ਮਦਦ ਕਰ ਸਕੀਏ। ਕਿਉਂਕਿ ਜੇ ਆਪਾਂ ਲੋਕਾਂ ਦੀ ਮਦਦ ਕਰਾਂਗੇ, ਕਿਸਾਨਾਂ ਦੀ ਮਦਦ ਕਰਾਂਗੇ, ਤਾਂ ਹੀ ਪਿੰਡ ਖੁਸ਼ਹਾਲ ਹੋਵੇਗਾ। ਜੇ ਪਿੰਡ ਖੁਸ਼ਹਾਲ ਹੋਵੇਗਾ ਤਾਂ ਹੀ ਆਪਣਾ ਇਲਾਕਾ ਖੁਸ਼ਹਾਲ ਹੋਵੇਗਾ ਤੇ ਇਹਦੇ ਨਾਲ ਸਾਰਾ ਪੰਜਾਬ ਖੁਸ਼ਹਾਲ ਹੋ ਜਾਂਦਾ ਹੋਵੇਗਾ। ਤੇ ਹੁਣ ਇਹ ਪੰਜਾਬ ਸਰਕਾਰ ਦੀ ਇਹ 'ਤੇ ਬਣਦੀ ਆ ਕਾਰਵਾਈ ਉੱਤੇ ਕਰੇ ਤੇ ਜਿਹੜਾ ਇਹਨਾਂ ਦਾ ਜਿੰਨਾ ਵੀ ਜਿਹੜਾ ਇਹ ਆਪਣੀ ਸੁਸਾਇਟੀ ਆ, ਜੋ ਇਹਦਾ ਘਾਟਾ ਆ, ਉਹ ਉਸ ਸ਼ਖਸ ਜਿਹੜਾ ਆ ਸੁਖਵਿੰਦਰਪਾਲ, ਉਹ ਤੋਂ ਵਸੂਲ ਕੇ ਇਹ ਸੁਸਾਇਟੀ ਨੂੰ ਦਿੱਤਾ ਜਾਵੇ ਤਾਂ ਜੋ ਸੁਸਾਇਟੀ ਆਪਣੇ ਨਿਰਵਿਘਨ ਕੰਮ ਚਲਾ ਸਕੇ। ਤੇ ਫਿਰ ਅਸੀਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ ਤੇ ਸੰਬੰਧਿਤ ਅਧਿਕਾਰੀਆਂ ਨੂੰ। ਸਾਡੇ ਏਆਰ ਸਾਹਿਬ, ਡੀਆਰ ਸਾਹਿਬ, ਉਹਨਾਂ ਕੋਲ ਵੀ ਕਾਫੀ ਵਾਰ ਗਏ ਆ, ਪਰ ਉਹਨਾਂ ਦੇ ਕਹਿਣ ਤੇ ਵੀ ਉਹ ਜਿਹੜਾ ਇੱਕ ਜਿਹੜਾ ਸੈਕਟਰੀ ਆ ਜੋਗਿੰਦਰਪਾਲ ਸਿੰਘ, ਸੌਰੀ, ਸੁਖਵਿੰਦਰਪਾਲ ਸਿੰਘ ਸਨ of Joginderpal Singh, ਉਹ ਡਾਣੇ ਨਹੀਂ ਆ ਰਿਹਾ। ਸੋ ਜੇਕਰ ਉਹ ਜੇ ਸਰਕਾਰ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੇ ਉਹਦੇ ਉੱਤੇ ਕੋਈ ਬਣਦੀ ਛੇਤੀ ਕਾਰਵਾਈ ਨਾ ਕੀਤੀ ਤਾਂ ਕਿਸਾਨ ਜਥੇਬੰਦੀਆਂ ਵੀ ਤੇ ਪੂਰਾ ਨਗਰ ਅਸੀਂ ਉਹਦੇ ਵਿਰੋਧ ਦੇ ਵਿੱਚ ਵੱਡਾ ਸੰਘਰਸ਼ ਕਰਨ ਲਈ ਫਿਰ ਉਲੀਕਾਂਗੇ ਉਹਦਾ ਪ੍ਰੋਗਰਾਮ, ਜਿਹਦੀ ਜਿਹੜੀ ਜ਼ਿੰਮੇਵਾਰੀ ਆ ਕੇਵਲ ਤੇ ਕੇਵਲ ਸਰਕਾਰ ਦੀ ਹੋਵੇਗੀ। ਸੋ ਅਸੀਂ ਫਿਰ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਸਾਡਾ ਪੈਸਾ ਡੁੱਬਿਆ ਆ, ਉਹ ਸ਼ਖਸ ਤੋਂ ਏਆਰ ਦਫ਼ਤਰ ਜਿਹੜਾ, ਡੀਆਰ ਦਫ਼ਤਰ, ਜਿੰਨੇ ਵੀ ਸੰਬੰਧਿਤ ਅਧਿਕਾਰੀ ਆ, ਉਹ ਸ਼ਖਸ ਤੋਂ ਵਸੂਲ ਕਰਕੇ ਇਹ ਜਿਹੜੀ ਸੁਸਾਇਟੀ ਆ, ਕੋਆਪਰੇਟਿਵ ਸੁਸਾਇਟੀ ਤੇਂਗ ਆ।
ਇਹ ਵੀ ਸਾਨੂੰ ਪਤਾ ਲੱਗਾ ਵੀ ਜਦੋਂ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਡੀਸੀ ਸਾਹਿਬ ਦੀ ਡਿਊਟੀ ਲਾਈ ਹੈ।
ਹਾਂਜੀ, ਕਿਉਂਕਿ ਜਿਸ ਵੇਲੇ ਜਿਹੜੀ ਸੰਬੰਧਿਤ ਕਮੇਟੀ ਸੀਗੀ, ਜਦੋਂ ਉਹਨਾਂ ਨੂੰ ਅਪਰੋਚ ਕੀਤੀ ਆ ਡੀਸੀ ਸਾਹਿਬ ਨੂੰ, ਤੇ ਪਰ ਇਹ ਭਗਵੰਤ ਮਾਨ ਨੂੰ ਵੀ ਇਹਦੇ ਸੰਬੰਧਿਤ ਮਿਲ ਸਕੇ ਆ, ਪਰ ਉਹੀ ਮੈਂ ਜਿੱਦਾਂ ਕਿਹਾ ਵੀ ਮਿਲ ਤਾਂ ਬਹੁਤ ਹੋਏ ਆ, ਬੰਦੇ ਵੀ ਬਹੁਤ ਆਏ ਗਏ ਆ, ਪਰ ਉਹਦਾ ਰਿਜ਼ਲਟ ਜਿਹੜਾ ਆ, ਜੇ ਆਪਾਂ ਗਰਾਊਂਡ ਲੈਵਲ ਤੇ ਦੇਖੀਏ, ਆਪਾਂ ਨੂੰ ਬਾਹਲਾ ਜਿੱਦਾਂ ਜ਼ੀਰੋ ਲੈਵਲ ਆਪਾਂ ਉਹਨੂੰ ਕਹਿ ਸਕਦੇ ਆ, ਮਿਲਿਆ ਨਹੀਂ।
ਸਸਪੈਂਡ ਕੀਤਾ ਹੋਇਆ?
ਹਾਂਜੀ, ਹਾਂਜੀ, ਉਹ ਫਿਰ ਇਸ ਤਰ੍ਹਾਂ ਕਿ ਜਿਹੜਾ ਇਹ ਸੀਗਾ ਸੁਖਵਿੰਦਰ ਸਿੰਘ, ਇਹ 5 ਅਪ੍ਰੈਲ ਤੋਂ ਸਸਪੈਂਡ ਕੀਤਾ ਹੋਇਆ। ਉਹਦੇ ਥਾਂ ਅਸੀਂ ਇੱਕ ਜਿੱਦਾਂ ਆਪਾਂ ਕਹਿੰਦੇ ਆ ਵੀ ਕਾਰਜਕਾਰੀ ਜਿੱਦਾਂ ਸੈਕਟਰੀ ਉਹ ਰੱਖਿਆ, ਕਿਉਂਕਿ ਜਿਹੜੇ ਪਿੰਡ ਲਈ ਖਾਦ ਹੋਰ ਜਿਹੜੇ, ਹਾਂਜੀ, ਤੇ 30 ਅਕਤੂਬਰ ਤੋਂ ਉਹਨੂੰ ਡਿਸਮਿਸ ਕਰ ਦਿੱਤਾ ਗਿਆ ਆ। ਤੇ ਅਸੀਂ ਫਿਰ ਅਪੀਲ ਇਹੀ ਕਰਦੇ ਹਾਂ ਕਿ ਸਾਡਾ ਜਿਹੜਾ ਡੁੱਬਿਆ ਪੈਸਾ ਆ ਉਹ ਦਵਾਇਆ ਜਾਵੇ, ਨਹੀਂ ਤਾਂ ਸਾਨੂੰ ਫਿਰ ਮਜਬੂਰਨ ਕੋਈ ਸੰਘਰਸ਼ ਦਾ ਜਿਹੜਾ ਰਾਹ ਇਹ ਅਪਣਾਉਣਾ ਪਊਗਾ।
ਕੁਛ ਹੋਰ ਵੀ ਪਿੰਡ ਵਾਸੀਆਂ ਦੇ ਪੈਸੇ ਜਿਹੜੇ ਆ ਉਹ
ਹਾਂਜੀ, ਹਾਂਜੀ, ਉਹਨੇ ਜੀ ਕਈ ਕਈ ਤਰ੍ਹਾਂ ਇੱਥੇ ਅਸੀਂ ਦੇਖਦੇ ਹਾਂ ਕਿ ਕਿਸੇ ਤੋਂ ਜਿੱਦਾਂ ਪੈਸੇ ਲੈ ਕੇ ਉਹਨਾਂ ਦੇ ਪੈਸੇ ਵੀ ਨਹੀਂ, ਸਾਡਾ ਇੱਕ ਵੀਰ ਆ, ਉਹਦਾ ਲਗਭਗ ਸੰਤੋਖ ਸਿੰਘ, ਇਹ 2 ਲੱਖ ਰੁਪਏ, ਕਿੰਨਾ ਜੀ?
2,31,000।
2,31,000 ਰੁਪਏ। ਇੱਧਰ ਤੁਸੀਂ ਪਿੱਛੇ ਕੈਮਰਾ ਮਾਰ ਕੇ ਦੇਖ ਲਓ। ਤੇ ਇਹਨਾਂ ਦਾ ਵੀ ਵਿਚਾਰਿਆਂ ਦਾ ਇਦਾਂ ਹੀ ਧੋਖਾਧੜੀ ਕਰਕੇ ਲੈ ਲਿਆ ਤੇ ਮੁੜ ਕੇ ਵਾਪਸ ਨਹੀਂ ਕਰ ਰਿਹਾ। ਤੇ ਹੋਰ ਵੀ ਪਿੰਡ ਚੋਂ ਜਿੱਦਾਂ ਕਿਸੇ ਨਾ ਕਿਸੇ ਤੋਂ ਇਦਾਂ ਕਰਕੇ ਤੇ ਚੈੱਕ ਲੈ ਲੈ 8-10 ਲੱਖ ਰੁਪਈਆ, ਉਹ ਵੀ ਇਦਾਂ ਹੀ ਨੇ ਕੀਤਾ, ਗਬਨ ਕੀਤਾ ਆ। ਇਹ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਜਿੱਦਾਂ ਕਿ ਕੋਆਪਰੇਟਿਵ ਸੁਸਾਇਟੀ ਤੇਹੰਗ ਦੀ, ਇਹ ਸਾਡੇ ਤਿੰਨਾਂ ਪਿੰਡਾਂ ਦੀ ਸਾਂਝੀ ਆ, ਬੱਛੋਵਾਲ, ਸਾਹਿਬਾਬਾਦ ਤੇ ਤੇਹੰਗ। ਜੋ ਕਿ ਤੁਹਾਨੂੰ ਪਤਾ ਹੀ ਤੁਸੀਂ ਵੈਟ ਕੀਤੀ ਆ ਵੀ ਆਪਣੇ ਸੁਖਵਿੰਦਰਪਾਲ ਸਿੰਘ ਜਿਹੜੇ ਸੈਕਟਰੀ ਸੀ, ਉਹ ਸਾਡੇ ਨਾਲ ਵੀ ਬਹੁਤ ਘਪਲਾ ਕਰ ਗਿਆ ਤੇ ਪਿੰਡ ਦੇ ਲੋਕਾਂ ਨਾਲ ਵੀ ਬਹੁਤ ਘਪਲਾ ਕਰ ਗਿਆ। ਮੈਂ ਸਰਕਾਰ ਤੋਂ ਅਪੀਲ ਕਰਦਾ ਸਰਕਾਰ ਨੂੰ ਵੀ ਸਾਨੂੰ ਜਲਦੀ ਜਲਦੀ ਇਨਸਾਫ ਦਿਵਾਇਆ ਜਾਵੇ ਤੇ ਤਾਂ ਕਿ ਜੋ ਜੋ ਪੈਸਾ ਸਾਡਾ ਰਹਿੰਦਾ ਬਕਾਇਆ, ਉਹਦਾ ਕੋਈ ਸਮਾਨ ਲਿਆ ਕੇ, ਡਾਇਆ ਖਾਦ ਹੁੰਦੀ ਜਾਂ ਜਿੱਦਾਂ ਦਵਾਈਆਂ ਵਗੈਰਾ ਲਿਆ ਕੇ ਪਿੰਡ ਦੇ ਲੋਕਾਂ ਨੂੰ ਦਿੱਤੀਆਂ ਜਾਵੇ ਤੇ ਇਹਦੇ ਫਾਇਦਾ ਉਠਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੈਂਕ ਚੋਂ ਪੈਸੇ ਕਢਾ ਕੇ ਲਿਆ ਸੀ ਉਹ ਮੈਂ
ਨਾਮ ਕੀ ਪੂਰਾ?
ਸੰਤੋਖ ਸਿੰਘ ਜੀ ਮੇਰਾ ਨਾਂ ਆ। ਮੈਂ ਬੈਂਕ ਚੋਂ ਪੈਸੇ ਕਢਾ ਕੇ ਲਿਆਉਂਦਾ ਸੀਗਾ ਜੀ। ਮੈਂ ਇੱਥੇ ਨੂੰ ਲੈ ਕੇ ਆ ਗਿਆ। ਮੈਨੂੰ ਕਹਿੰਦਾ ਇਹਦਾ ਵਿਆਹ ਹੋਇਆ ਸੀਗਾ, ਤੇਰੀ ਪਾਰਟੀ ਸੀਗੀ, ਕਹਿੰਦਾ ਮੈਨੂੰ ਥੋੜੇ ਦਿਨਾਂ ਲਈ ਚਾਹੀਦੇ ਆ, ਹਫ਼ਤੇ ਲਈ। ਮੈਨੂੰ ਕਹਿੰਦਾ ਮੈਨੂੰ ਇੰਨੇ ਪੈਸੇ ਦੇ ਦੇ। ਮੈਂ ਉਹਨੂੰ ਪੈਸੇ ਦੇ ਦਿੱਤੇ। ਮੁੜ ਕੇ ਮੈਨੂੰ ਉਹਨੇ ਪੈਸੇ ਨਹੀਂ ਦਿੱਤੇ। ਫਿਰ ਮੈਂ ਆਪਣੇ ਥਾਣੇ 'ਚ ਵੀ ਰਿਪੋਰਟ ਦਿੱਤੀ ਸੀ, ਉੱਥੇ ਮੇਰੀ ਵੀ ਸੁਣਵਾਈ ਨਹੀਂ ਹੋਈ ਜੀ। ਉੱਥੋਂ ਵੀ ਮੈਂ ਬੈਂਕ ਪੈਸੇ ਦੁਆ ਕੀਤਾ ਸੀਗਾ, ਉੱਥੋਂ ਮੇਰੀ ਕੋਈ ਗੱਲ ਨਹੀਂ ਸੁਣੀ ਜੀ ਉੱਥੇ ਵੀ ਬੈਂਕ।
ਕਿੰਨਾ ਟਾਈਮ ਹੋ ਗਿਆ ਪੈਸੇ ਦਿੱਤੇ ਨੂੰ?
ਮੈਨੂੰ ਸਾਲ ਹੋ ਗਿਆ ਜੀ।
ਸਾਲ ਹੋ ਗਿਆ, ਠੀਕ ਆ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਮੇਰੇ ਪੈਸੇ ਦਵਾਈ ਜਾਵੇ ਜੀ।